ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਤੁਹਾਨੂੰ ਲੈ ਕੇ ਪਹੁੰਚੇ ਹੋਏ ਆ ਮਿੱਤਰੋ ਆਪਾਂ ਬਾਜੇਖਾਨੇ ਪਿੰਡ ਦੇ ਵਿੱਚ। ਬਾਜਾਖਾਨਾ ਪਿੰਡ ਆ ਜਿਹੜਾ ਮਿੱਤਰੋ, ਜਦੋਂ ਆਪਾਂ ਕੋਟਕਪੂਰੇ ਤੋਂ ਬਠਿੰਡੇ ਵਾਲੇ ਪਾਸੇ ਨੂੰ ਤੈਅ ਦੂਰੀ ਕਰਦੇ ਆ ਨਾ ਮਿੱਤਰੋ, ਤੇ ਬਰਗਾੜੀ ਲੰਘਣ ਤੋਂ ਬਾਅਦ ਬਾਜਾਖਾਨਾ ਆਉਂਦਾ ਵਾ, ਤੇ ਬਾਜੇਖਾਨੇ ਵਾਲਾ ਪੁਲ ਤੁਸੀਂ ਚੜ੍ਹਨਾ ਨਹੀਂ, ਬਸ ਤੁਸੀਂ ਥੱਲੇ ਉਤਰ ਕੇ ਸਿੱਧੇ ਬਠਿੰਡੇ ਵਾਲੇ ਪਾਸੇ ਨੂੰ ਦੂਰੀ ਤੈਅ ਕਰਕੇ ਜਿੱਥੇ ਦੁਕਾਨਾਂ ਖਤਮ ਹੋ ਜਾਣਗੀਆਂ, ਵੀਰ ਸਿੰਘ ਸਰਪੰਚ ਡੇਅਰੀ ਫਾਰਮ, ਹਨਾ ਵੀਰੇ?
ਹਾਂਜੀ ਹਾਂਜੀ।
ਹਾਂ, ਵੀਰ ਸਿੰਘ ਸਰਪੰਚ ਡੇਅਰੀ ਫਾਰਮ ਤੇ ਤੁਸੀਂ ਆ ਕੇ ਮਿੱਤਰੋ ਵਿਜ਼ਿਟ ਕਰ ਸਕਦੇ ਆ। ਬਾਈ ਹੁਣਾਂ ਦੇ ਕੋਲ ਟੌਪ ਤੋਂ ਟੌਪ ਮੱਝ, ਟੌਪ ਤੋਂ ਟੌਪ ਗਾਂ, ਚੰਗਾ ਨਾਮ ਆ ਬਾਈ ਹੁਣਾਂ ਦਾ ਵਪਾਰ ਲੈਣ ਦੇ ਵਿੱਚ ਮਿੱਤਰੋ। ਆਓ ਕਰਦੇ ਆ ਗੱਲਾਂ ਬਾਤਾਂ ਭਰਾ ਦੇ ਨਾਲ, ਸਾਰੀ ਜਾਣਕਾਰੀ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਵੱਡੇ ਵੀਰੇ, ਹੋਰ ਕੀ ਹਾਲ ਚਾਲ ਆ ਵੱਡੇ ਬਾਈ?
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਹੈ ਜੀ, ਬਹੁਤ ਵਧੀਆ ਜੀ, ਤੁਸੀਂ ਦੱਸੋ ਜੀ।
ਘਰ ਪਰਿਵਾਰ ਠੀਕ ਸਾਰੇ? ਚਲੋ ਸ਼ੁਕਰ ਆ ਬਾਈ। ਅੱਛਾ, ਨਾਮ ਦੱਸ ਦਈਏ ਕਿਹੜਾ ਵੀਰੇ ਆਪਣਾ?
ਹਾਂਜੀ ਹਾਂਜੀ ਹਾਂਜੀ, ਆਪਣਾ ਮੇਰਾ ਨਾਮ ਹੈ ਜੀ ਸੁਖਚੈਨ ਸਿੰਘ ਤੇ ਪਿੰਡ ਆਪਣਾ ਬਾਜਾਖਾਨਾ, ਜ਼ਿਲ੍ਹਾ ਫਰੀਦਕੋਟ ਤੇ ਤਹਿਸੀਲ ਜੈਤੋ।
ਜੀ। ਜੀ। ਅੱਛਾ, ਆਪਣਾ ਘਰ ਵੀਰੇ ਜਿਹੜਾ ਰਹਿਣ ਬਸੇਰਾ ਕਿੱਥੇ ਆ ਗਿਆ?
ਇਹ ਆਪਣਾ ਜਿਹੜਾ ਮੇਨ ਆਹ ਪੁਲ ਆ ਜੀ ਆਪਣਾ ਲੰਘਦਾ ਬਠਿੰਡੇ ਤੋਂ ਆਪਣਾ ਫਰੀਦਕੋਟ।
ਹਾਂ, ਜੇ ਆਪਾਂ ਪੁਲ ਉਤਰਦੇ ਆ ਸਾਰ ਵੀ ਆ ਸਕਦੇ ਆ ਨਾ ਜਿਵੇਂ।
ਹਾਂਜੀ, ਆਪਣਾ ਪੁਲ ਤੋਂ ਉਤਰਨ ਸਾਰ ਹੀ ਆਪਣਾ ਪਹਿਲਾ ਘਰ ਆ ਜਾਂਦਾ ਇੱਧਰ ਹੀ।
ਹਾਂ, ਆਹ ਪੁਲ ਆ ਵਾ ਮਿੱਤਰੋ, ਬਸ ਥੱਲੇ ਉਤਰੇ ਆ ਤੇ ਬਾਈ ਹੁਣਾਂ ਦਾ ਰਹਿਣ ਬਸੇਰਾ ਅਗਲੇ ਕੱਟ ਦੇ ਉੱਤੋਂ ਦੀ ਆ ਜਾਓ ਹਨਾ।
ਹਾਂਜੀ ਹਾਂਜੀ, ਮੇਨ ਰੋਡ ਹੀ ਆ ਆਹ। ਹਾਂਜੀ, ਹਾਈਵੇ ਲੰਘੀ ਜਾਂਦਾ ਜੀ ਉਹ।
ਹਾਂ, ਆਹ ਵੱਡਾ ਹਾਈਵੇ ਆ। ਅੱਛਾ, ਅੱਜ ਜਾਨਵਰ ਕਿੰਨੇ ਦਿਖਾ ਦਿਆਂਗੇ ਵੀਰੇ ਆਪਾਂ?
ਹਾਂਜੀ ਹਾਂਜੀ, ਦੋ ਨਗ ਆ ਜੀ ਆਪਣੇ ਕੋਲ ਅੱਜ।
ਦੋ ਨਗ। ਪਹਿਲੇ ਨੰਬਰ ਤੇ ਵੱਡੀ ਮੈਂਹ ਆ ਜਿਹੜੀ ਵੀਰੇ, ਦੀ ਕੀ ਡਿਟੇਲ ਆ ਬਾਈ?
ਹਾਂਜੀ ਹਾਂਜੀ, ਇਹ ਮਾਲਕਾਂ ਦੇ ਮੁਤਾਬਕ ਹੀ ਇਹ ਮਾਲਕ ਦਾ ਦੂਜਾ ਸੂਆ ਦੱਸਦੇ ਜੀ, ਆਪਾਂ ਤੀਜੇ ਸੂਏ ਮੰਨ ਕੇ ਲੈਂਦੇ ਆਂਗੇ।
ਜੀ।
ਦੁੱਧ ਦਾ ਜਿਹੜਾ ਰਿਕਾਰਡ ਆ, ਹੁਣ ਤਾਂ ਆਪਣੇ ਕੋਲੇ ਅੱਜ ਤਾਜ਼ੀ ਸੂਈ ਆ, ਬੌਲਾ ਤੜਕੇ ਕੱਢਿਆ ਸੀ ਆਪਾਂ, ਬੱਚੇ ਨੂੰ ਪਿਲਾ ਕੇ 3-4 ਕਿਲੋ ਬੌਲਾ ਕੱਢਿਆ ਸੀਗਾ ਉਸ ਟਾਈਮ 'ਚ।
ਜੀ ਜੀ,
ਤੇ ਮੰਨ ਕੇ ਚਲੋ ਵੀ ਮਾਲਕਾਂ ਦੇ ਦੱਸਣ ਮੁਤਾਬਕ ਕੋਈ 18-19 ਕਿਲੋ ਦੁੱਧ ਇਹਨੇ ਪਾਇਆ ਹੈਗਾ। ਤੇ ਥਣ ਥੁਣ ਦੀ ਚਵਾਈ ਬਹੁਤ ਇੱਕ ਨੰਬਰ ਆ, ਪੀੜ੍ਹੀ ਵਾਲਾ ਥਣ ਲੱਗਿਆ ਹੈਗਾ, ਬਹੁਤ ਵਧੀਆ ਮੋਟਾ ਮੋਟਾ ਥਣ ਲੱਗਿਆ ਹੈਗਾ।
ਪਾਇਆ ਹੋਇਆ ਹੈ। ਹਾਂ, ਚੋਣ ਚ ਮੈਂ ਕੱਟਾ ਕੱਟਾ ਦੇਗੀ ਕਿ ਕੱਟੀ ਵੀਰੇ?
ਇਹ ਮਗਰ ਕੱਟਾ ਜੀ ਹੁਣ, ਜੇ ਰੋਕੇ ਆਪਣੇ ਕੋਲ ਵੀਡੀਓ ਹੈਗੀ ਹੈ ਜੀ।
ਜੇਰ ਜੂ ਰੋਕ ਕੇ ਪਾ ਗਿਆ। ਠੀਕ ਆ ਵੱਡੇ ਬਾਈ, ਸੂਈ ਅੱਜ ਸੁਬਾਹ ਹੀ ਆ।
ਹਾਂਜੀ ਹਾਂ, ਇਹ ਅੱਜ ਸਵੇਰ ਦੀ ਸੂਈ ਹੈ ਜੀ।
ਅੱਛਾ, ਕੋਈ ਸੀਮਨ ਡਿਟੇਲ ਬੱਚੇ ਦੀ ਮਿਲੀ ਸੀ ਕਿ ਨਹੀਂ ਮਿਲੀ ਸੀ?
ਨਹੀਂ ਨਹੀਂ, ਬੱਚੇ ਦੀ ਆਪਣੇ ਕੋਲ ਹੈ ਨਹੀਂ, ਉਹਨਾਂ ਕੋਲ ਬਾਈਆਂ ਨੇ ਨਾ, ਉਹ ਬਾਈ ਬਾਹਰ ਜਾ ਵੜੇ ਆਪ ਤਾਂ, ਤੇ ਜਿਨ੍ਹਾਂ ਕੋਲੇ ਸੀਗਾ ਇਹ ਤੇ ਬੰਦੇ ਹੀ ਸੰਭਾਲ ਸਾਂਭ ਕਰਦੇ ਆ, ਉਹਨਾਂ ਕੋਲੇ ਹੈ ਨਹੀਂ ਸੀ ਡਿਟੇਲ ਉਹਨਾਂ ਕੋਲੇ।
ਠੀਕ ਹੈ, ਠੀਕ ਹੈ ਵੀਰੇ, ਠੀਕ ਹੈ, ਠੀਕ ਹੈ ਵੀਰੇ, ਠੀਕ ਹੈ।
ਤੇ
ਅੱਛਾ, ਮੰਨ ਲਾ ਹੁਣ ਆਪਾਂ ਇਹਨੂੰ ਜਿਹੜਾ 18 19 ਕਿਲੋ ਮਾਲਕਾਂ ਨੇ ਦੁੱਧ ਦੱਸਿਆ, ਜਿਹੜਾ ਵੀ ਬਣਦਾ ਵੱਡੀ ਮੈਂਹ ਆ ਯਾਰ, ਐਡੀ ਮੈਂ ਆ ਹਨਾ।
ਹਾਂਜੀ ਹਾਂਜੀ, ਵੱਡੀ ਮੱਝ ਆ ਜੀ, ਕੱਦਕਾਰ ਕੱਲ੍ਹ ਹੀ ਤੁਸੀਂ ਹੁਣ ਮਾਂ ਹੁਣ ਤਾਂ ਸੂਣ ਤੋਂ ਬਾਅਦ ਥੋੜਾ ਜਾਪਾ ਮੰਨ ਗਈ।
ਹੂੰ, ਜਾਪਾ ਕਰ ਗਈ ਆ। ਹੂੰ,
ਜੇ ਤੁਸੀਂ ਕੱਲ੍ਹ ਦੇਖਣਾ ਹੋਵੇ ਹਾਥੀ ਦਾ ਬੱਚਾ ਹੀ ਲੱਗਦੀ ਸੀਗੀ।
ਹਾਂ, ਮੈਂ ਹੀ ਦੱਸਦੀ ਵੀਰੇ।
ਵੇਲ ਵੂਲ ਬਹੁਤ ਆ ਗਈ, ਥਣ ਥਣ ਬਹੁਤ ਆ।
ਅੱਛਾ ਵੀਰੇ, ਇਹਦਾ ਰੇਟ ਕੀ ਰਹੂਗਾ ਵੱਡੇ ਬਾਈ?
ਤੇ ਰੇਟ ਇਹਦਾ ਆਪਾਂ ਫੋਨ ਤੇ ਕਰਾਂਗੇ।
ਠੀਕ ਹੈ ਵੀਰੇ, ਤੋਰੀ ਮਾੜੀ ਜੀ ਕੱਢੀ ਬਾਹਰ ਨੂੰ ਵੀਰੇ।
ਹਾਂਜੀ ਹਾਂਜੀ,
ਲੈ ਵੀ ਮਿੱਤਰੋ, ਤਾਜੀ ਸੂਈ ਆ, ਤੁਸੀਂ ਵੀਰ ਨੂੰ ਜਿੱਥੋਂ ਖਰੀਦੀ ਉੱਥੋਂ ਦੂਜਾ ਸੂਆ ਦੱਸਿਆ, ਤੁਸੀਂ ਤੀਜਾ ਮੰਨ ਲਿਓ, ਉਹ ਤੁਹਾਡੇ ਤੇ ਡਿਪੈਂਡ ਆ।
ਇੱਧਰ ਇੱਧਰ ਇੱਧਰ
ਪਰ ਜਾਨਵਰ ਦੀ ਕੁਆਲਿਟੀ ਆ ਜਿਹੜੀ ਉਹ ਦੇਖਣ ਦੇ ਯੋਗ ਆ। ਬਾਕਮਾਲ ਥਣ ਲੇਵਾ ਲੱਗਾ ਹੋਇਆ ਕਰਮ ਵਾਲੀ ਨੂੰ, ਤੋਰ ਤਾਰ ਦੇ ਵਿੱਚ ਓਕੇ ਦੀ ਰਿਪੋਰਟ ਆ। ਥੋੜੀ ਜਿਹੀ ਭਲੂਣ ਜ਼ਰੂਰ ਪਾ ਗਈ ਆ, ਕਿਉਂਕਿ ਬਈ ਤਾਜੀ ਸੂਈ ਆ ਕਰਮ ਵਾਲੀ, ਇਹ ਨਿਸ਼ਾਨੀ ਹੁੰਦੀ ਆ ਦੁੱਧ ਵਾਲੀ ਮੈਂਹ ਦੀ, ਸੂਣ ਤੋਂ ਬਾਅਦ ਭਲੂਣ ਜਿਹੜੀ ਆਉਂਦੀ ਆ ਬਾਈ। ਲਿਆ ਵੀਰੇ, ਮੋੜ ਲਿਆ ਬਾਈ। ਟਿਕਾਣਾ ਟਕੂਣਾ ਮੈਂਹ ਦਾ, ਬਾਡੀ ਬਣਤਰ ਦੀ ਮੈਂਹ ਖੁੱਲੀ ਡੁੱਲੀ ਆ ਕਰਮ ਵਾਲੀ ਬਾਈ।
ਬੱਚਾ ਮਗਰ ਇਹਦੇ ਕੱਟੀ ਆ ਗਈ ਨਾ ਵੀਰੇ?
ਕੱਟਾ ਹੀ ਕੱਟਾ ਇਹਦੇ ਮਗਰ, ਦੋਨਾਂ ਮਗਰ ਹੀ ਕੱਟੇ ਆ।
ਕੱਟਾ। ਠੀਕ ਆ, ਕੱਟਾ ਇਹਦੇ ਮਗਰ ਆ ਗਿਆ ਕਰਮ ਵਾਲੀ ਦੇ ਬਾਈ।
ਹਾਂਜੀ
ਰੇਟ ਵੀਰੇ ਨੇ ਫੋਨ ਦੇ ਉੱਤੇ ਤੈਅ ਕਰਨਾ। ਸੁਬਾਹ ਦੀ ਸੂਈ ਆ, ਥੋੜੀ ਜਿਹੀ ਜਾਪੇ ਦੇ ਵਿੱਚ ਆ। ਬੋਲਾ ਬਾਈ ਨੇ ਜਿਹੜਾ 3-4 ਕਿਲੋ ਕੱਢਿਆ ਹੋਇਆ, ਕਿਉਂਕਿ ਬਾਈ ਖਾਲੀ ਕਰਨੀ ਹੁੰਦੀ ਆ। ਮੈਂ ਤਾਜੀ ਸੂਈ ਮੈਂ ਨੂੰ ਤਾਂ ਜਿੰਨਾ ਛੇੜੀ ਜਾਵਾਂਗੇ ਉਨਾ ਹੀ ਗੇੜੀ ਜਾਵਾਂਗੇ ਵੀਰੇ, ਇਹ ਗੱਲ ਹੁੰਦੀ।
ਹਾਂਜੀ ਹਾਂਜੀ। ਚਵਾਈ ਚਾਰੇ ਥਣਾਂ ਦੀ ਬਹੁਤ ਚੰਗੀ ਹੈ ਜੀ।
ਹਾਂ, ਮਾਰ ਦਾਂਗੇ ਧਾਰਾ ਦੋ ਦੋ ਵੀਰੇ?
ਹਾਂਜੀ ਹਾਂਜੀ, ਮਾਰ ਦਾਂਗੇ।
ਹਾਂ, ਮਾਰ ਦੇ। ਲੈ ਬਾਈ, ਆ ਧਾਰਾ ਤੁਹਾਨੂੰ ਦੋ ਦੋ ਮਾਰ ਕੇ ਆ ਵੇਖ ਲਓ, ਸੀਲ ਠੰਡੀ ਦਾ ਵਾਲੀ ਸੜਕ ਤੇ ਖੜੀ ਆ।
ਆਇਆ ਤਾਂ ਗਾਂਗਾਂ ਵਰਗੀ ਹੈਗੀ ਲੈ,
ਹਾਂ,
ਭਾਵੇਂ ਉਵੇਂ ਹੀ ਬਹਿ ਜਾਓ।
ਦੂਜਾ ਦੇ
ਹਾਂ, ਥੋੜੀ ਥੋੜੀ ਭਲੂਣ ਆ ਗਈ ਥਣਾਂ ਤੇ,
ਚੋਣ ਚਾਣ ਬਾਈ। ਬਸ ਠੀਕ ਹੈ ਜਾਣ, ਓਕੇ।
ਲੈ ਗਾਂਗਾਂ ਵਰਗੀ ਹੈਗੀ।
ਅੱਛਾ ਸੁਖਚੈਨ ਬਾਈ, ਇਹਦਾ ਹੋ ਗਈ 2 ਨੰਬਰ ਤੇ ਜਿਹੜੀ ਮੈਂਹ ਆ ਬਾਈ।
2 ਨੰਬਰ ਜੀ ਆਪਣੇ ਕੋਲੇ ਪਹਿਲਾ ਸੂਆ ਝੋਟੀ ਸੂੰਦੀ ਆ ਇਹ।
ਠੀਕ ਹੈ ਵੀਰੇ,
ਹਾਂਜੀ, ਸੂਈ ਨੂੰ ਹੋ ਗਏ ਇਹਨੂੰ 5-6 ਦਿਨ, ਤੇ ਹੁਣ ਇਹਦੇ ਮਗਰ ਬੌਲਾ ਹੋਊਗਾ ਇਸ ਟਾਈਮ 10 ਕਿਲੋ ਦੇ ਲਗਭਗ ਹੈਗਾ, ਆਪਾਂ 8 ਕਿਲੋ 9 ਕਿਲੋ ਮੰਨ ਕੇ ਦੇਵਾਂਗੇ ਆਪਾਂ।
5-6 ਦਿਨ ਲੈ ਆਈ ਇਹਨੂੰ, ਕੱਢ ਕੇ ਲਈ ਵੀਰੇ। ਠੀਕ ਹੈ ਵੀਰੇ, ਸੂਈ ਕੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ ਜੀ 5 ਕੁ ਦਿਨ ਹੋ ਗਏ, 4 ਦਿਨ।
ਐਨੂੰ ਲਿਆਈ ਕੱਢ ਕੇ ਬਾਹਰ ਨੂੰ ਮੜੀ। ਠੀਕ ਹੈ ਵੀਰੇ, ਕੋਈ ਨਹੀਂ ਕੋਈ ਨਹੀਂ, ਉਪਰਾ ਤਾਂ ਕਰੂਗੀ ਬਾਈ ਹਨਾ।
ਹਾਂਜੀ ਹਾਂਜੀ, ਥੋੜਾ ਡਰਦੀ ਹੈ ਥੋੜਾ ਜਿਹਾ ਮਾੜਾ ਜਿਹਾ ਮਗਰ ਤੋਂ ਮਾੜਾ ਵੇਖ ਕੇ। ਤੇ ਚਵਾਈ ਚੂਈ ਇਹਦੀ ਵੀ ਇੱਕ ਨੰਬਰ ਆ ਜੀ, ਪੋਲੀ ਹੈ, ਭਾਵੇਂ ਜਵਾਕ ਚੋਈ ਜਾਵੇ ਇੰਨੀ ਪੋਲੀ ਹੈ, ਗਾਂਗਾਂ ਤੋਂ ਵੀ ਵੱਧ ਪੋਲੀ ਹੈ ਜੀ।
ਠੀਕ ਆ ਵੱਡੇ ਬਾਈ, ਇਹ ਪਲੂਣ ਹੀ ਸੂਈ ਆ ਹੈ।
ਹਾਂਜੀ ਹਾਂਜੀ ਬਾਈ,
ਲੇਵਾ ਲੂਵਾ ਬਹੁਤ ਚੰਗਾ ਵੱਡੇ ਬਾਈ ਹਨਾ।
ਹਾਂਜੀ ਥੋੜਾ ਲੇਵਾ ਟਾਇਟ ਜ਼ਰੂਰ ਰੱਖਦੀ ਹੈਗੀ, ਪਰ ਉਹ ਚੰਗੀ ਹੈਗੀ, ਠੰਡੀ ਸੀਲ ਫੁੱਲ ਆ ਗਈ।
ਮੱਥੇ ਦੇ ਵਿੱਚ ਥੋੜਾ ਜਿਹਾ ਫੁੱਲ ਆ, ਬਾਕੀ ਤਾਂ ਸਾਰੀ ਚੰਗੀ ਆ। ਅੱਛਾ, ਦੁੱਧ ਤੇਰੇ ਤਜਰਬੇ ਨਾਲ ਕਿੰਨਾ ਦੇ ਦਊਗੀ ਸੁਖਚੈਨ ਬਾਈ?
ਮੇਰੇ ਹਿਸਾਬ ਨਾਲ ਬਾਈ ਜੀ ਆਪਾਂ ਬਾਹਲਾ ਤਾਂ ਕਹਿੰਦੇ ਨਹੀਂ ਕਿ 12 ਕਿਲੋ ਦੁੱਧ ਦੇ ਦੂਗੀ।
ਦੇਣਾ ਬਣਦਾ ਝੋਟੀ ਨੂੰ ਬਾਈ ਹਨਾ।
ਹਾਂਜੀ ਹਾਂਜੀ ਹਾਂਜੀ
ਹਾਂ, ਸਟਾਰਟਿੰਗ ਵੀ ਚੰਗੀ ਆ ਨਾ ਵੱਡੇ ਬਾਈ।
ਹਾਂਜੀ ਹਾਂਜੀ
ਨਹੀਂ ਠੀਕ ਆ ਵੀਰੇ, ਲੈ ਆ ਵੱਡੇ ਬਾਈ। ਅੱਛਾ ਵੀਰੇ, ਕਿੰਨੇ ਦੀ ਦੇ ਦਿਆਂ?
ਤੇ ਠੰਡੀ ਸੀਲ ਆ, ਜਿਵੇਂ ਦੂਜਾ ਸੂਆ ਗਾਂਗਾਂ ਨੂੰ ਆਇਆ, ਪੈਰ ਨਾ ਚੱਕੂਗੀ, ਠੰਡੀ ਸੀਲ ਬਹੁਤ ਆ ਗਈ।
ਹਾਂ, ਚੋਣ ਚਾਣ ਚੰਗਾ ਇਹਨੂੰ ਵੀ ਬਾਈ। ਚਵਾਈ ਚੁਈ ਕਿਵੇਂ ਲੱਗੀ?
ਚਵਾਈ ਬਈ ਇਹਦੀ ਬਹੁਤ ਇੱਕ ਨੰਬਰ ਆ ਗਈ।
ਕਿੰਨੇ ਦੀ ਦੇ ਦਿਆਂਗੇ ਵੱਡੇ ਬਾਈ ਇਹ?
ਇਹਦਾ ਵੀ ਮੁੱਲ ਆਪਾਂ ਦੋਨਾਂ ਦਾ ਵੀਡੀਓ ਫੋਨ ਤੇ ਹੀ ਕਰਾਂਗੇ ਆਪਾਂ।
ਠੀਕ ਆ ਵੱਡੇ ਬਾਈ, ਠੀਕ। ਇਹਦੇ ਮਗਰ ਕੱਟਾ ਆ ਗਿਆ ਕਿ ਕੱਟੀ ਵੀ ਸੁਖਚੈਨ ਵੀਰੇ?
ਇਹ ਕੱਟਾ ਹੀ ਆ ਜੀ, ਕੱਟਾ ਇਹਦੇ ਨਸਲ ਬਹੁਤ ਆ ਜੀ, ਜਾਤ ਨਸਲ ਇਹਦੀ ਬਹੁਤ ਆ ਜੀ।
ਠੀਕ ਲੈ, ਕੱਟਾ ਵੀ ਵਾਂਗੂ ਫਰਤੀਲਾ ਹੀ ਆ ਹਨਾ।
ਆਪਾਂ ਇਹਦੇ ਵੀ ਆਪਾਂ ਛੱਡ ਕੇ ਨਾ ਧਾਰਾਂ ਮਾਰ ਕੇ ਦਿਖਾ ਦਿੰਦੇ ਤੁਹਾਨੂੰ।
ਹਾਂ ਲੈ, ਤੁਹਾਨੂੰ ਦੋ ਦੋ ਧਾਰਾਂ ਇਹਦੀਆਂ ਵੀ ਮਰਾ ਦਿੰਦੇ ਵੀਰੇ, ਆਹ ਵੇਖ ਲਓ ਬਾਈ।
ਇਹਦਾ ਜਿਵੇਂ ਦੂਜਾ ਸੂਆ ਹੁੰਦਾ ਨਾ ਜੀ, ਗਾਂਗਾਂ ਵਰਗੀ ਚਵਾਈ ਹੈ।
ਠੀਕ ਆ ਵੀਰੇ। ਨਾ ਹਾਂ,
ਲੈ
ਦੂਜੇ ਦੇ ਵੀ ਮਾਰਦੇ ਵੀਰੇ। ਨਹੀਂ ਠੀਕ ਆ ਵੱਡੇ ਬਾਈ।
ਹਾਂ
ਅੱਛਾ ਸੁਖਚੈਨ ਬਾਈ, ਇਹ ਦੋਵਾਂ ਦਾ ਰੇਟ ਫੋਨ ਦੇ ਉੱਤੇ ਕਰਾਂਗੇ ਆਪਾਂ ਹਨਾ ਬਾਈ? ਤੇ ਨੰਬਰ ਕਿਹੜੇ ਤੇ ਗੱਲਬਾਤ ਕਰੀਏ ਆਪਾਂ
ਹਾਂਜੀ ਹਾਂਜੀ ਬਾਈ ਜੀ, ਆਪਣਾ ਨੰਬਰ ਹੈਗਾ ਜੀ 95925 03695, 95925 03695।
ਜੀ? ਇੱਕ ਵਾਰੀ ਹੋਰ ਬੋਲ ਦਈਏ ਵੀਰੇ ਜੀ। ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਬਾਈ ਤੁਸੀਂ ਬਾਈ ਸੁਖਚੈਨ ਦੇ ਨਾਲ ਰਾਬਤਾ ਕਾਇਮ। ਮਿੱਤਰੋ, ਪਿੰਡ ਬਾਜੇਖਾਨੇ ਦੇ ਵਿੱਚੋਂ ਵੀਡੀਓ ਕਵਰ ਕੀਤੀ ਆ ਸੁਖਚੈਨ ਸਿੰਘ ਵੀਰ ਦੇ ਘਰੋਂ।
ਲੇਵਾ ਟਾਇਟ ਜ਼ਰੂਰ ਰੱਖਦੀ ਆ, ਪਰ ਦੁੱਧ ਵਾਲੀ ਹੈਗੀ।
ਬਾਈ ਦਾ ਜਿਹੜਾ ਰਹਿਣ ਬਸੇਰਾ ਵਾ, ਉਹ ਜਦੋਂ ਤੁਸੀਂ ਪੁਲ ਉਤਰੋਗੇ ਬਾਜੇਖਾਨੇ ਵਾਲਾ ਪੁਲ ਉਤਰਦਿਆਂ ਸਾਰੇ ਬਾਹਰ ਮਹੀਆਂ ਬੰਨੀਆਂ ਜਿੱਥੇ ਤੇ ਹੱਥ ਚੜ੍ਹ ਗਈਆਂ, ਉਹ ਬਾਈ ਹੁਣਾਂ ਦਾ ਰਹਿਣ ਬਸੇਰਾ ਵਾ।
ਹਾਂਜੀ, ਪਲੀ ਜੁੜੀ ਆ, ਚੰਗੇ ਵਧੀਆ ਚੰਗੇ ਘਰੋਂ ਆਈ ਆ। ਹਾਂਜੀ ਹਾਂਜੀ।
ਨੰਬਰ ਬਾਈ ਹੁਣਾਂ ਦਾ ਸਕਰੀਨ ਦੇ ਉੱਤੇ ਆ। ਮਿੱਤਰੋ, ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ।